ਅੱਜ ਇੱਕ ਬਜ਼ੁਰਗ ਆਪਣੀ ਧੀ ਨੂੰ ਲੈ ਕੇ ਆਇਆ। ਬੱਚੇ ਹੈਗੇ ਇਹਨਾਂ ਦੇ?
ਨਾ, ਕੁਛ ਨਹੀਂ ਹੈਗਾ।
ਵਿਆਹ ਹੋਇਆ ਬਾਈ ਜੀ, ਮੈਂ ਦੱਸਦਾ, ਵਿਆਹ ਹੋਇਆ।
ਵਿਆਹ
ਹੂੰ।
ਜਿੱਦਾਂ ਮੁੰਡਾ ਫੇਰਾ ਪਾਣ ਆਂਦਾ, ਉਹ ਸੜਕ ਤੇ ਲਾ ਕੇ ਚੱਲ ਗਿਆ। ਉਸ ਤੋਂ ਬਾਅਦ ਨਹੀਂ ਕੋਈ ਵੀ ਪੁੱਛਿਆ।
ਅੱਛਾ।
ਉਸ ਤੋਂ ਬਾਅਦ ਹਫ਼ਤੇ ਬਾਅਦ, ਦਸ ਦਿਨ ਬਾਅਦ ਐਦਾਂ ਦੇ ਹਾਲਾਤ ਹੋ ਗਏ ਕਿ ਬੱਤਰ ਦੇ ਬੱਤਰ ਹੁੰਦੇ ਗਏ ਬਸ। ਫੇਰਾ ਪਾ ਗਏ, ਉਸ ਤੋਂ ਬਾਅਦ ਇਹਨੂੰ ਲੈ ਕੇ ਗਏ, ਮੇਨ ਰੋਡ ਤੇ ਛੱਡ ਗਏ।
ਇਹ ਹੋਰ ਅਪਸੈਟ ਹੋ ਗਈ ਫਿਰ ਤਾਂ।
ਹਾਂ, ਉਸ ਤੋਂ ਬਾਅਦ ਬਾਰਾਂ ਤੇਰਾਂ ਸਾਲ ਹੋ ਗਏ ਆ, ਉਹ ਬਸ ਚੱਲਦਾ ਕਰ।
ਕੀ ਕਰਦੀ ਆ ਉਹਨੇ ਭੈਣ?
ਇਹ ਪੁੱਛੋ ਕਿ ਕੀ ਨਹੀਂ ਕਰਦੀ, ਤੰਗ ਬਹੁਤ ਕਰਦੀ ਮਹੱਲੇਦਾਰ ਨਾਲ, ਸਾਰਿਆਂ ਨਾਲ, ਗੁਰਦੁਆਰੇ ਜਾ ਕੇ ਸ਼ੀਸ਼ੇ ਤੋੜਾਂ ਦੀ, ਸਾਰਾ ਕੁਝ ਜੋ ਖਲਾਰ ਜੋ ਗੰਦ ਮੰਦ ਘਰ ਬਾਹਰ ਪਿਆ ਨਾ, ਸਭ ਘਰ ਆ ਕੇ ਇਕੱਠਾ ਕਰਦਾ।
ਤੰਗ ਬਹੁਤ ਕਰਦੀ ਜ਼ਿਆਦਾ, ਸਭ ਤੋਂ ਜ਼ਿਆਦਾ।
ਗਾਲਾਂ ਤੇ ਹਾਂ
ਬਾਰਾਂ ਤੇਰਾਂ ਸਾਲਾਂ ਤੋਂ ਐਂ ਕਰੀ ਜਾਂਦੀ ਆ।
ਮਹੱਲੇ ਵਾਲੇ ਸਾਨੂੰ ਮਾਰਨ ਨੂੰ ਫਿਰਦੇ ਦੋਨਾਂ ਨੂੰ,
ਵੱਢਣ ਨੂੰ ਫਿਰਦੇ, ਮਾਰਨ ਨੂੰ ਫਿਰਦੇ ਆ, ਪੈਰ ਖਰਾਬ ਕਰ ਛੱਡਿਆ, ਦੇਖੋ ਸਾਰਾ ਕੁਛ ਹੀ।
ਵੜ ਦੇਣਾ ਬਿਲਕੁਲ ਬਿਲਕੁਲ ਵੱਢ ਕੇ ਅੰਦਰੇ ਦੱਬ ਦੇਣਾ।
ਕਿਉਂ
ਬਸ ਉਹ ਕਹਿੰਦੇ ਕਿ ਇਹਨੂੰ ਤੁਸੀਂ ਰੱਖਦੇ ਨਹੀਂ ਸਾਈਡ ਤੇ ਜੀ,
ਡੇਲੀ ਹੀ ਕੁੱਟਦੇ ਆ।
ਰੋਜ਼ ਕੁੱਟਦੇ ਆ ਸਾਨੂੰ ਦੋਵਾਂ ਨੂੰ।
ਰੋਜ਼ ਕੁੱਟਦੇ ਆ ਡੇਲੀ।
ਨਹੀਂ ਬਾਪੂ, ਕੋਈ ਮਦਦ ਨਹੀਂ ਕਰਦਾ?
ਹਾਂਜੀ,
ਕੋਈ ਮਦਦ ਨਹੀਂ ਕਰਦਾ?
ਸਾਰੇ ਰਿਸ਼ਤੇਦਾਰ ਛੱਡ ਬੈਠੇ ਆ,
ਕੋਈ ਮਦਦ, ਰਿਸ਼ਤੇਦਾਰ, ਭੈਣ ਭਰਾ?
ਸਾਰੇ ਏਦਾਂ, ਉਹ ਸਾਰੇ ਏਦਾਂ, ਅਸੀਂ ਵੱਖਰੇ ਦੋਨੇ ਚਾਰੇ।
ਸਾਰੇ ਹੀ ਰਿਸ਼ਤੇਦਾਰ ਜਿਹੜੇ ਵੱਡੇ ਵੱਡੇ ਵਕੀਲ ਆ ਕੋਈ, ਇਹਨਾਂ ਦੇ ਰਿਸ਼ਤੇਦਾਰ ਜਿਹੜੇ ਵੱਡੇ ਕੋਈ ਇੰਸਪੈਕਟਰ ਆ ਕੋਈ ਏਦਾਂ ਵਾ, ਸਾਰੇ ਛੱਡ ਬੈਠੇ ਇਹਨਾਂ ਦੇ ਕਰਕੇ ਬਸ।
ਸਾਰੇ ਰਿਸ਼ਤੇਦਾਰਾਂ ਨੂੰ ਪਰੇ ਕਰਤਾ ਹੈ।
ਉਹ ਕਹਿੰਦੇ ਜੀ ਗਾਲਾਂ ਕੱਢਦੀ ਹੈ ਬਹੁਤ।
ਬੱਚਿਆਂ ਨੂੰ ਵੀ ਨਹੀਂ ਮਿਲਦੇ, ਦੋ ਭਰਾ ਆ, ਉਹਨਾਂ ਨੂੰ ਵੀ ਨਹੀਂ ਮਿਲਦੇ। ਇਸੇ ਦੁੱਖੋਂ ਮਾਤਾ ਦੀ ਵੀ ਡੈਥ ਹੋ ਗਈ, ਦੋ ਤਿੰਨ ਸਾਲ ਹੋ ਗਏ ਆ।
ਭੈਣੇ ਸਤਿ ਸ੍ਰੀ ਅਕਾਲ। ਭੈਣੇ ਸਤਿ ਸ੍ਰੀ ਅਕਾਲ।
ਲਾ
ਕੀ ਨਾਮ ਮੇਰੀ ਭੈਣ ਦਾ?
ਬਾਹਰ ਚਲ ਗਏ।
ਕੀ ਨਾਮ ਤੇਰਾ? ਕੀ ਹੋ ਗਿਆ ਮੇਰੀ ਭੈਣ ਨੂੰ? ਮਾਰਦੇ ਤੈਨੂੰ? ਕੁੱਟਦੇ ਆ? ਕੋਈ ਕੌਣ ਕੁੱਟਦਾ ਭੈਣ ਨੂੰ ਮੇਰੀ ਨੂੰ?
ਸਾਡੇ ਵੀ ਬਾਹਰ ਵੀ ਮੈਨੂੰ ਸਾਰੇ ਮਾਰਦੇ ਜੇ।
ਸਾਰੇ ਮਾਰਦੇ ਆ?
ਮੈਨੂੰ ਕਹਿੰਦਾ ਮਰ ਜਾ ਤੂੰ, ਲੱਭ ਗਿਆ ਤੇ ਮਾਂ ਨਾ ਮਰ ਜੀ, ਤੂੰ ਮਰ ਜਾਂਦੀ। ਏਦਾਂ ਸਾਰੇ ਕਹਿੰਦੇ ਲੋਕ ਮੈਨੂੰ ਜਿੰਨੇ ਹੈਗੇ ਨੇ, ਤੇਰੀ ਮਾਂ ਨਾ ਮਰ ਜੀ, ਤੂੰ ਮਰ ਜਾਂਦੀ ਤਾਂ ਚੰਗਾ ਸੀ, ਮੈਂ ਤੁਹਾਨੂੰ ਪਿਆਰਾ ਹੋ ਜਾਂਦਾ।
ਕੌਣ? ਓਹੋ, ਮੇਰੀ ਭੈਣ।
ਇਹ ਵੀ ਬਹੁਤ ਮੈਨੂੰ ਤੰਗ ਕਰਦੇ ਘਰ ਦੇ ਸਾਰੇ ਹੀ ਮੈਨੂੰ।
ਇਹ ਵੀ ਬਾਪੂ ਵੀ ਉਹਦਾ ਵਿਚਾਰਾ ਕੁੱਟ ਖਾਈ ਆ ਤੇਰੇ ਪਿੱਛੇ ਲੋਕਾਂ ਤੋਂ।
ਹਾਂ, ਬਹੁਤ ਕੁੱਟ ਨਹੀਂ ਖਾਂਦੇ, ਸਗੋਂ ਉਹਨਾਂ ਨੂੰ ਕਹਿੰਦੇ ਆਪ ਵੀ ਤੁਸੀਂ ਕਰੋ ਮਹੱਲੇ। ਇਹ ਵੀ ਕਰਦੇ ਨੇ ਮੈਨੂੰ ਬੜਾ ਤੰਗ। ਭਰਾ ਵੀ ਮੇਰਾ ਓਦਾਂ ਨਾ ਛੋਟਾ ਬਹੁਤ ਗੰਦੀਆਂ ਗਾਲਾਂ ਕਰਦਾ ਸੀ ਅੰਬਰ ਛੱਕ ਕੇ। ਮੈਨੂੰ ਕਹਿੰਦਾ ਮੈਨੂੰ ਕਹਿੰਦਾ ਇਹ ਰੰਡੀ ਏ ਤੂੰ।
ਦੇਖੋ,
ਏਦਾਂ ਦੀਆਂ ਗੱਲਾਂ ਕਹਿੰਦੀ ਆਪਣੀ ਭੈਣ ਨੂੰ, ਛੋਟਾ ਜਿਹਾ ਮੇਰਾ ਭਰਾ ਜੇ।
ਹੂੰ।
ਉਹਨਾਂ ਦੇ ਕੋਲੋਂ ਡਰ ਲੱਗ ਕੇ, ਡਰ ਕੇ ਤੇ ਸਾਨੂੰ ਗੱਲਾਂ ਉਹਨਾਂ ਨਾਲ ਥੋੜਾ ਜਿਹਾ ਮਿਲਣਾ ਪੈਂਦਾ।
ਮਹੱਲੇ ਵਾਲੇ ਇੰਨੇ ਕਿ ਚੱਕ ਦਿੰਦੇ ਇਹਨਾਂ ਨੂੰ ਕਿ ਤੇਰਾ ਵਿਆਹ ਨਹੀਂ ਕਰਦੇ, ਆਪਣੀ ਇਸ ਬਸਤੀਆਂ ਕਰਦੇ ਆ, ਤੇਰਾ ਕੁਛ ਨਹੀਂ ਸੋਚਣਾ ਉਹਨਾਂ ਨੇ, ਸਭ ਕੁਛ।
ਇਸ ਕਰਕੇ ਅਸੀਂ ਡਰਦੇ ਅੰਦਰ ਡਾਂਗਾ ਲੈ ਕੇ ਆ ਜਾਂਦੇ ਮਾਰਨ ਵਾਸਤੇ, ਬੂਹੇ ਤੋੜ ਦਿੰਦੇ ਆ।
ਉਹ ਅੰਦਰ ਡਾਂਗਾ ਡੂੰਗਾ ਕੀ ਜੋ ਕਿ ਕਿੰਨੀ ਵਾਰੀ ਇਹਨਾਂ ਨੂੰ ਕੁੱਟ ਵੀ ਛੱਡੇ ਅੰਦਰ ਵੜ ਕੇ।
ਡੋਗੀ ਵੀ ਰੱਖੇ ਹੋਏ ਨੇ ਛੋਟੇ ਛੋਟੇ, ਤੇ ਉਹ ਟੱਟੀ ਵੀ ਬਾਹਰ ਕੱਢ ਦਿੰਦੇ ਆ।
ਕੋਈ ਵੀ ਕਰ ਦਿੰਦਾ, ਉਹ ਇਹਦੇ ਬਾਪੂ ਨੂੰ ਆ ਜਾਂਦੇ ਸੋਟੀਆਂ ਮਾਰ ਕੇ ਚੁਕਾਓ ਜੀ।
ਉਹ ਸੋਟੀਆਂ ਮਾਰ ਕੇ ਇਹਨਾਂ ਤੋਂ ਚੁਕਾਉਂਦੇ ਆ। ਮਤਲਬ ਬਾਪੂ ਕੋ ਤਿੰਨ ਵਾਰੀ ਗਲੀ ਸਾਫ਼ ਕਰਾਈ ਆ।
ਤਾਂ ਕਹਿੰਦਾ ਮੇਰੇ ਕੋਲ ਲੈਟਰਿੰਗ ਚੁਕਾਉਣੀ ਹੈ, ਚੁੱਕੋ ਜੀ,
ਧੱਕੇ ਨਾਲ ਜਨਾਨੀਆਂ ਜਿੰਨੀਆਂ ਆ ਜਾਂਦੀਆਂ ਚਾਰ ਪੰਜ, ਇਹਦੇ ਕੋਲ ਸੋਟੇ
ਕਹਿੰਦੇ ਸਾਫ਼ ਕਰੋ,
ਸਾਡੀ ਗਲੀ ਵਿੱਚ ਲੈਟਰਿੰਗ ਕਰਨੀ।
ਮਾਰ ਕੇ ਤੇ ਉੱਥੋਂ ਸਾਫ਼ ਕਰਾਂਦੀ ਪੂਰੀ ਗਲੀ ਆ।
ਅਸੀਂ ਤੁਹਾਡੇ ਨੌਕਰ ਥੋੜ੍ਹੀ ਆ।
ਕਾਹਤੋਂ ਵੀ ਤੁਹਾਡੇ ਕੁੱਤੇ ਕਰਦੇ ਕੰਮ?
ਕਿ ਹਾਂ, ਤੁਹਾਡੇ ਕੁੱਤੇ ਕਰਦੇ।
ਹਾਂਜੀ ਹਾਂਜੀ।
ਮਹੱਲੇ 'ਚ ਪਤਾ ਨਹੀਂ ਕਿੰਨੇ ਕੁੱਤੇ, ਇਹਨਾਂ ਦੇ ਕੁੱਤੇ ਤੇ ਬਾਹਰ ਵੀ ਨਿਕਲਦੇ। ਉਹ ਬਸ ਇੱਥੇ ਆ ਜਾਂਦੇ ਕਿ ਦੋ ਤਿੰਨ ਕੁੱਤੇ ਰੱਖੇ ਆ।
ਔਰ ਦੂਜਿਆਂ ਦੇ ਵੀ ਸਾਨੂੰ ਟੁਕੜੇ ਕਰਨੇ
ਉਹ ਕਹਿੰਦੇ ਹੈ ਹੀ ਤੁਹਾਡੇ ਕੁੱਤੇ, ਉਹੀ ਗੰਦ ਪਾਉਂਦੇ।
ਕਿਹੜਾ ਮਹੱਲਾ ਜੀ ਤੁਹਾਡਾ?
ਬਸਤੀ ਸ਼ੇਖ ਸੇਠੀਆਂ ਦੀ ਗਲੀ ਮਸ਼ਹੂਰ ਆ।
ਮਹੱਲਾ ਆਪਾਂ ਬਸਤੀ ਸ਼ੇਖ ਰਹਿੰਦੇ, ਸੇਠ
ਸੇਠੀਆਂ।
ਜਲੰਧਰ
ਹਾਂਜੀ, ਛੇ
ਸੇਠੀਆਂ ਦੀ ਗਲੀ ਹੈ। ਹਾਂਜੀ, ਬਸਤੀ ਸ਼ੇਖ
ਸੇਠੀਆਂ ਦੀ ਗਲੀ,
ਪਾਸਾ ਗੁਰਦੁਆਰੇ ਕੋਲ।
ਵੱਡਾ ਵੱਡਾ ਬਾਜ਼ਾਰ ਲੰਘ।
ਛੇਵੀਂ ਪਾਤਸ਼ਾਹੀ ਗੁਰਦੁਆਰੇ ਦਾ ਨਾਂ ਸੁਣਿਆ ਹੋਣਾ।
ਬਸਤੀ ਸ਼ੇਖ ਸਿੰਘ ਭਾਈ।
ਹਾਂਜੀ ਹਾਂਜੀ, ਉਹਦੇ ਨਾਲ ਹੀ ਘਰ ਹੈ ਇਹਨਾਂ ਦਾ।
ਅੱਛਾ।
ਆ ਗੁਰਦੁਆਰੇ ਮੈਂ ਲੰਗਰ ਲੈਣ ਜਾਂਦੀ ਆ ਐਤਵਾਰ ਨੂੰ, ਤੇ ਸਾਰੇ ਮੈਨੂੰ ਜੇ ਹੈਗੇ ਨੇ ਉੱਥੇ ਰੋਟੀਆਂ ਪਕਾਉਣ ਵਾਲਾ ਰੱਖਿਆ ਹੋਇਆ ਰਸੋਈ 'ਚ ਬੰਦਾ, ਇੱਥੇ ਵੜਨਾ ਨਹੀਂ ਹੋਏਗਾ।
ਹੂੰ
ਸਵੇਰੇ ਔਰੋਂ ਆ ਚਾਹ ਪੀਣ ਜੋ ਸਾਰੇ ਬੰਦੇ ਹੋਣ ਹੈਂ। ਜੇ ਮੈਂ ਕਿਹਾ ਮੈਂ ਬਾਅਦ ਚ ਆਵਾਂਗੀ ਚਾਹ ਪੀਣ ਤੇ ਫਿਰ ਕੀ ਹੋ ਜਾਏਗਾ ਅੰਕਲ ਜੀ, ਮੈਨੂੰ ਦੱਸੋ।
ਹੂੰ
ਬਾਅਦ ਚ ਸੰਗਤ ਬਾਹਰ ਪੀਣ ਆਵਾਂਗੀ, ਹੋ ਫਿਰ ਕੀ ਹੋ ਜਾਏਗਾ? ਇਹ ਰਾਤ ਰਾਤ ਦਾ ਇਹ
ਕੀ ਹੋ ਜਾਊਗਾ ਫਿਰ? ਕੀ ਨਾਮ ਭੈਣ ਦਾ?
ਗੁਰਮੀਤ ਕੌਰ।
ਰਾਤ ਦੇ ਟਾਈਮ ਮੈਂ ਜਾਣਾ, ਜੇ ਦੱਸੋ ਮੈਨੂੰ ਕਿਸੇ ਦੇ ਘਰ ਜਾ, ਬਾਬੇ ਦੇ ਘਰ ਮੈਂ ਰਾਤ ਦੇ ਟਾਈਮ।
ਤੂੰ ਗੁਰਮੀਤ ਕੁਰੇ, ਮੇਰੀ ਸੁਣ ਗੱਲ, ਖੜੀ ਹੋ ਪਹਿਲਾਂ। ਤੂੰ ਮੇਰੀ ਛੋਟੀ ਭੈਣ ਆ ਗੁਰਮੀਤ ਭੈਣੇ, ਤੂੰ ਸਾਡੇ ਕੋਲ ਰਹਿ ਪਾ ਇੱਥੇ, ਤੈਨੂੰ ਪ੍ਰਸ਼ਾਦਾ ਵੀ ਮਿਲਿਆ ਕਰੂ, ਲੰਗਰ ਵੀ ਮਿਲਿਆ ਕਰੂ।
ਨਹੀਂ, ਮੈਂ ਇੱਥੇ ਅੰਕਲ ਜੀ ਮੈਂ ਇੱਥੇ ਰਹਿਣਾ ਨਹੀਂ ਹੈਗਾ, ਬਸ ਦਵਾਈ ਦੇ ਦਿਓ ਖਾਣ ਨੂੰ।
ਹਾਂ, ਤੇਰੇ ਪਾਪਾ ਵੀ ਰਹਿਣਗੇ ਨਾਲ,
ਨਹੀਂ ਨਹੀਂ, ਮੈਂ ਇੱਥੇ ਰਹਿਣਾ ਨਹੀਂ ਹੈਗਾ, ਦਵਾਈ ਦੇ ਦਿਓ ਬਸ ਆਪਣੇ ਘਰ ਜਾ ਕੇ।
ਭਰਾ ਵੀ ਤੇਰਾ ਰਹੂਗਾ ਨਾਲ।
ਨਹੀਂ ਨਹੀਂ, ਮੈਂ ਇੱਥੇ ਰਹਿਣਾ ਨਹੀਂ, ਬਸ ਜਿਹੜੀ ਗੱਲ ਹੈ।
ਆਹ ਦਵਾਈ ਹੈ ਜੀ, ਇਹਨੇ ਇੱਥੇ ਕੁਛ ਕਹਿਣਾ ਤੇ ਘਰ ਜਾ ਕੇ ਕੁਛ ਹੋਣਾ।
ਆ ਦਵਾਈਆਂ ਤੂੰ ਖਾਂਦੀ ਨਹੀਂ ਕਹਿੰਦੇ ਘਰੇ, ਆਹ ਕਿੰਨੀਆਂ
ਹਾਂ ਵੇਖੋ, ਸਾਡੇ ਹੱਥੋਂ ਕੁਛ ਨਹੀਂ
ਆਹ ਵੇਖੋ,
ਦਵਾਈਆਂ ਪਈਆਂ,
ਲੈਣਾ, ਨਾ ਪਾਣੀ ਤੱਕ ਨਹੀਂ ਪੀਂਦੀ।
ਪਾਣੀ ਤੱਕ ਨਹੀਂ ਪੀਣਾ ਇੱਥੇ, ਜੋ ਮਰਜ਼ੀ ਕਰੀ ਜਾਓ।
ਤੂੰ ਖਾਂਦੀ ਨਹੀਂ, ਦਵਾਈਆਂ ਉਵੇਂ ਪਈਆਂ ਦੇ।
ਆਹ ਦੇਖੋ, ਇਹ ਕਿਹਦੀਆਂ ਦਵਾਈਆਂ ਨੂੰ ਪੁੱਛ ਲਓ।
ਖਾਂਦੀ ਕਾਹਤੋਂ ਨਹੀਂ ਭੈਣੇ?
ਓਦਾਂ ਹੀ ਦਿਲ ਨਹੀਂ ਕਰਦਾ।
ਦਿਲ ਨੀ ਦਿਲ ਨਹੀਂ ਕਰਦਾ ਗੁਰਮੀਤ ਕੁਰੇ। ਚੱਲ ਤੂੰ ਮੇਰੀ ਭੈਣ ਆ, ਭਰਾ ਕੋਲੇ ਰਹਿ ਪਾ ਥੋੜੇ ਕੁ ਦਿਨ, ਨਾਲੇ ਤੇਰਾ ਡੈਡੀ ਰਹਿ ਪਊਗਾ, ਦੋਨੇ ਮਾਂ- ਤੂੰ ਮੇਰੀ ਛੋਟੀ ਭੈਣ ਨਹੀਂ, ਭਰਾ ਕੋਲੇ ਰਹਿ ਨਹੀਂ ਸਕਦੀ ਆਪਦੇ ਕੋਲੇ? ਤੂੰ ਮੇਰੀ ਛੋਟੀ ਭੈਣ ਆ, ਦੋ ਤਿੰਨ ਦਿਨ ਰਹਿ ਪਾ, ਠੀਕ ਹੈ? ਬਾਹਲੇ ਦਿਨ ਨਾ ਰਹਿ, ਦੋ ਤਿੰਨ ਦਿਨ ਰਹਿ।
ਨਹੀਂ, ਮੈਂ ਮੈਂ ਨਹੀਂ ਰਹਿਣਾ ਅੰਕਲ ਜੀ, ਮੈਂ ਨਹੀਂ ਰਹਿਣਾ।
ਤੈਨੂੰ ਮਾਰਦੇ ਕੁੱਟਦੇ ਉੱਥੇ, ਤੂੰ ਕੁੱਟ ਖਾਣੀ ਆ ਜਾ ਕੇ, ਫੇਰ ਤੈਨੂੰ ਕੁੱਟਣਗੇ।
ਮੈਂ ਮੈਂ- ਨਹੀਂ, ਮੈਂ ਨਹੀਂ, ਮੈਂ ਬਸ ਮੈਨੂੰ ਘਰ ਜਾਣ ਦਿਓ ਬਾਬਾ ਜੀ ਬਸ।
ਮਹੱਲੇ ਵਾਲੇ ਵੀ ਤੈਨੂੰ ਤੰਗ ਕਰਦੇ ਆ।
ਉਹ ਆਪੇ ਮੈਂ ਵੇ- ਆਪੇ ਕਿਸੇ ਕਿਸੇ ਮਿੰਟ ਕਰ ਲਾਂਗੀ, ਆਪੇ ਮੈਨੂੰ ਬਚਾਣਾ ਉੱਪਰ ਵਾਲਾ ਹੈਗਾ ਨਾ ਉੱਪਰ, ਉਹ ਉਹਨੇ ਮੈਨੂੰ ਬਚਾਣਾ ਤੇ ਉਹਨੇ ਮੈਨੂੰ ਤਾਰਨਾ, ਉਹਨੇ ਮੈਨੂੰ ਡੋਬਣਾ ਬਸ ਅੰਕਲ ਜੀ ਬਸ।
ਉਹਨੇ ਉਹਨੇ ਭੇਜਿਆ ਸਾਨੂੰ, ਉਹਨੇ ਮੈਨੂੰ ਹਾਂ ਉਹਨੇ ਕਿਹਾ ਵੀ ਗੁਰਮੀਤ ਨੂੰ ਇੱਥੇ ਰੱਖ ਲਓ, ਉੱਪਰ ਵਾਲੇ ਨੇ ਮੈਨੂੰ, ਉੱਪਰ ਵਾਲੇ ਨੇ ਭੇਜਿਆ, ਉੱਪਰ ਵਾਲੇ ਨੇ ਕਿਹਾ।
ਨਹੀਂ ਨਹੀਂ ਅੰਕਲ, ਇਹ ਨਾ ਕੰਮ ਕਰ, ਇਹ ਨਾ ਕੰਮ ਕਰ। ਉੱਪਰ ਵਾਲਾ ਨਹੀਂ ਗੱਲ ਕਹਿ ਸਕਦਾ, ਉਹ ਨੀ ਕਿਸੇ ਨੂੰ ਕਹਿੰਦਾ, ਉਹ ਕਹਿੰਦਾ ਬਾ ਆਪਣੇ ਘਰ ਰਵੇ, ਭਾਵੇਂ ਮਾੜਾ ਬੰਦਾ ਤੇ ਭਾਵੇਂ ਜਿੱਦਾਂ ਦਾ ਵੀ ਏ।
ਉਹ ਕਹਿੰਦਾ ਤੂੰ ਮਾੜਾ ਬੰਦੇ ਦੇ ਵਿੱਚ ਨਹੀਂ ਰਹਿ ਸਕਦੀ, ਤੂੰ ਚੰਗਿਆਂ 'ਚ ਰਹਿਣਾ।
ਕੋਈ ਨੀ, ਕੋਈ ਨੀ ਗੱਲ ਨਾ ਮੈਨੂੰ ਕੁਛ ਮਿਲੇ ਖਾਣ ਨੂੰ, ਆਪੇ ਮੈਂ ਆਪਣੇ ਘਰ ਆਰਾਮ, ਮੈਂ ਕਮਰਾ ਹੈਗਾ ਨਾ ਮੇਰੀ ਮਾਤਾ ਵਾਲਾ, ਉੱਥੇ ਆਪੇ ਮੈਂ ਲੰਮੇ ਪੈ ਕਵਾਂਗੀ ਸੋਇਆ ਨਾ, ਮੈਨੂੰ ਕੁਛ ਦਿਓ ਬਸ, ਮੈਂ ਭੁੱਖੀ ਸੋਇਆਂਗੀ, ਕੋਈ ਗੱਲ ਨੀ ਬਾਬਾ ਜੀ, ਬਸ ਮੈਂ ਇੱਥੇ ਨਹੀਂ ਰਹਿਣਾ, ਬਸ ਤੁਹਾਡੀ ਮਿਹਰਬਾਨੀ।
ਕੋਈ ਨਾ ਭੈਣ, ਨਾ ਨਾ ਮੇਰੀ ਭੈਣ, ਨਾ ਮੇਰੀ ਭੈਣ।
ਹਾਂ।
ਇੰਨੀ ਜਿੱਦ ਕਰਦੀ, ਸੜਕਾਂ ਵੀ ਸੋ ਜਾਂਦੀ ਹੈ। ਠੰਡ ਗਰਮੀ ਗਰਮੀ ਕੁਛ ਨਹੀਂ ਦੇਖਦੀ।
ਬਹੁਤ ਜ਼ਿਆਦਾ ਜ਼ਿਆਦਾ
ਜੇ ਜਿੱਦ ਆਂਦੀ ਫਿਰ ਗਲੀ 'ਚ ਸੁੱਤੀ ਰਹਿਣਾ ਨੇ, ਭਾਵੇਂ ਜੋ ਮਰਜ਼ੀ ਹੁੰਦਾ।
ਹੂੰ ਲੈ ਬਾਹਲੀ
ਸਾਰੀ ਰਾਤ।
ਜਿੱਦ ਪੂਰੀ ਕਰਦੀ ਹੈ।
ਗੁਰਮੀਤ ਕੌਰ ਤਾਂ ਗੁੱਸੇ ਖੋਰੀ ਆ। ਲੈ ਭਾਈ ਗੁਰਮੀਤ ਦਾ ਪ੍ਰਸ਼ਾਦ ਦੇ ਮੈਨੂੰ ਪਹਿਲਾਂ।
ਅਸੀਂ ਪਿਛਲੀ ਵਾਰੀ ਆਏ ਸੀ, ਪਿਛਲੀ ਵਾਰੀ ਆਏ ਸੀ, ਚੈੱਕਅਪ ਕਰਵਾਇਆ ਸੀ, ਉਦੋਂ ਦਵਾਈ ਨਹੀਂ ਲਈ ਤੇ ਉਦੋਂ ਤੁਹਾਡੇ ਨਾਲ ਐਤਕੀ ਇਹੀ ਆਪਾਂ ਲੇਟ ਆਏ।
ਐਕਤੀ ਚੈੱਕਅਪ ਨਹੀਂ ਕਰਾਇਆ, ਐਕਤੀ ਰਹਿਣਾ ਸੀ। ਕੋਈ ਨਾ, ਸਵੇਰੇ ਆਪਾਂ ਡਾਕਟਰ ਨਾਲ ਗੱਲ ਕਰਾਂਗੇ, ਫਿਰ ਤੈਨੂੰ ਭੇਜ ਦਾਂਗੇ ਦਵਾਈ ਦੇ ਕੇ, ਠੀਕ ਆ? ਮੁੜਿਆ ਭਾਈ,
ਜਗਰਾਉਂ ਸੀਗਾ ਜੀ, ਡਾਕਟਰ ਨਾਲ ਗੱਲ ਹੋਈ।
ਤੁਹਾਨੂੰ ਮਿਲਿਆ ਵੀਰੇ?
ਹਾਂਜੀ ਹਾਂਜੀ, ਨਹੀਂ ਇਕੱਠੇ।